काम वाले के चक्कर में पड़े हुए हैं। तो उसने वो आ जाए तो वो
ਕੋਈ ਨਹੀਂ, ਰੋ ਨਾ, ਸਟਰੋਂਗ ਰਹੋ, ਕੋਈ ਗੱਲ ਨਹੀਂ।
ना, सारी बात बोल्डली बताओ, कोई बात।
बताओ जो।
पापा ने ये घर ना, हमारी मम्मा, पहले घर हमारी मम्मा का था, तो पापा ने वो घर काम वाली के नाम कर दिया, उससे शादी कर ली है। तो वो हमें अब डराती है, धमकाती है। तो आज भी वो आई है, तो आज भी उसने मेरे साथ, हाँ जी, मेरे साथ मार कुटाई करने की कोशिश की है। तो मैंने अपनी जान बचा के आपको अपने आप को अंदर बंद किया, तो बाहर से अब बंद कर गई है। कह रही तेरा मैं वो हाल करूंगी मार मार कर।
ਇਹ ਕਿਹੜਾ ਇਲਾਕਾ ਹੈਗਾ ਜੀ?
जोशी कॉलोनी।
ਹੁਣ ਕੀ ਮੰਗ ਕੀ ਕਰਦੇ ਹੋ ਜੀ?
हाँ जी।
ਉਹਨਾਂ ਦੇ ਖਿਲਾਫ ਪਰਚੇ ਦੀ।
ਕੀ ਮੰਗ ਕੀ ਕਰਦੇ ਤੁਸੀਂ?
हमें इंसाफ दिलाया जाए उस औरत से।
ਕਿੰਨੀ ਦੇਰ ਤੋਂ ਉਹਦੇ ਨਾਲ ਤੁਹਾਡੇ ਕੰਮ ਕਰਦੀ ਸੀ ਪਹਿਲੇ ਘਰ?
हाँ जी।
ਕਿੰਨੀ ਕੁ ਦੇਰ ਤੋਂ ਪਹਿਲੇ ਤੁਹਾਡੇ ਨਾਲ ਕੰਮ ਕਰਦੀ ਸੀ?
वो पहले 5-6 महीने काम करती रही है। फिर उसके बाद उसने फंसा ली है। हमें शक है कि वो कोई जादू टोना भी करती है। और मेरा बाप अब मेरा जो पिताजी हैं, वो अब किसी की सुनते नहीं है। जो बस वो कहती है वही करते हैं। ये सारा घर भी उसके नाम कर दिया हुआ है।
ਮੇਰਾ ਨਾਮ ਸ਼ੈਲਿਕਾ ਹੈ। ਮੈਂ 2004 ਚ ਇੱਥੇ ਮੈਰਿਜ ਕਰਕੇ ਇੱਥੇ ਆਈ ਸੀ। ਮੇਰੇ ਸਸੁਰ ਰਾਮਨਾਥ ਜੀ ਨੇ ਤੇ ਮੈਨੂੰ ਸ਼ੁਰੂ ਤੋਂ ਹੀ ਟੌਰਚਰ ਕੀਤਾ ਹੈ, ਜਿਹਦੀ ਮੈਂ ਸਮੇਂ-ਸਮੇਂ ਤੇ ਕਾਰਵਾਈ ਵੀ ਕਰਵਾਈ ਹੈ। ਲੇਕਿਨ ਹੁਣ ਇਹਨਾਂ ਨੇ, ਕਿਉਂਕਿ ਇਹ ਔਰਤਾਂ ਨਾਲ ਸ਼ੁਰੂ ਤੋਂ ਹੀ ਗਲਤ ਸੰਬੰਧ ਰੱਖਦੇ ਸੀ, ਹੁਣ ਵੀ ਇਹਨਾਂ ਨੇ ਕਿਸੇ ਕੰਮ ਵਾਲੀ ਦੇ ਨਾਲ ਗਲਤ ਸੰਬੰਧ ਬਣਾ ਕੇ ਉਹਦੇ ਨਾਲ ਮਿਲ ਕੇ ਸਾਨੂੰ, ਮੈਨੂੰ ਤੇ ਮੇਰੀ ਨਨਦ ਸੁਨੈਨਾ ਨੂੰ ਇੱਥੋਂ ਧੱਕੇ ਮਾਰ ਕੇ, ਗੁੰਡੇ ਲਿਆ ਕੇ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਤੁਹਾਡੇ ਅੱਗੇ ਬੇਨਤੀ ਕਰਦੀ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਸਾਨੂੰ ਸੁਰੱਖਿਆ ਪ੍ਰਦਾਨ ਕੀਤੀ ਜਾਵੇ। ਹਾਂਜੀ, ਮੈਂ 112 ਤੇ ਕਾਲ ਕਰਕੇ ਫਿਰ ਪੁਲਿਸ ਨੂੰ ਬੁਲਾਇਆ ਤੇ ਪੁਲਿਸ ਆ ਚੁੱਕੀ ਹੋਈ ਹੈ, ਉਹ ਆਪਣੀ ਕਾਰਵਾਈ ਕਰ ਰਹੀ ਹੈ।
ਹੁਣ ਮੰਗ ਕੀ ਕਰਦੇ ਤੁਸੀਂ?
ਸੀਐਮ ਮਾਨ ਸਾਨੂੰ, ਸੀਐਮ ਸਾਹਿਬ
ਸਾਨੂੰ ਇਹ ਬੇਨਤੀ ਹੈਗੀ ਹੈ ਕਿ ਸਾਨੂੰ ਇੱਥੇ ਸੁਰੱਖਿਆ ਦਿੱਤੀ ਜਾਵੇ ਤੇ ਸਾਨੂੰ ਇੱਥੋਂ ਘਰੋਂ ਬਾਹਰ ਨਾ ਕੱਢਿਆ ਜਾਵੇ ਤੇ ਸਾਡੀ ਜਾਨ ਦੀ Bhagwant mann ਜੀ ਨੂੰ ਵੀ ਮੇਰੀ ਬੇਨਤੀ ਹੈਗੀ ਹੈ ਕਿ ਸਾਡੀ ਸੇਫਟੀ ਕੀਤੀ ਜਾਵੇ ਤੇ ਸਾਨੂੰ ਘਰ ਦੇ ਅੰਦਰੋਂ ਸੁਰੱਖਿਆ ਪ੍ਰਦਾਨ ਕੀਤੀ ਜਾ ਸਕੇ, ਇਹਨਾਂ ਗੁੰਡਿਆਂ ਕੋਲੋਂ ਬਚਾਇਆ ਜਾਵੇ।
ਸੀਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ।
112 ਨੰਬਰ ਤੇ ਕੰਪਲੇਨ ਆਈ ਹੈ, ਅਸੀਂ ਇੱਥੇ ਪਹੁੰਚੇ ਆ। ਪਹੁੰਚ ਕੇ ਤਾਲੇ ਲੱਗੇ ਤੇ ਫਲੈਂਗ ਅਫਸਰ ਤੇ ਸੱਦ ਲਿਆ, ਦਲਜੀਤ ਸਿੰਘ ਸਬ ਇੰਸਪੈਕਟਰ, ਉਹਨਾਂ ਦੇ ਹਵਾਲੇ ਕਰਤਾ। ਉਹ ਨਹੀਂ ਸਾਨੂੰ ਪਤਾ, ਪਹਿਲੋਂ ਆਪਣੇ ਮੂੰਹੋਂ ਜੋ ਕਹਿੰਦੇ, ਹੁਣ ਡੀਲਿੰਗ ਕਰਦੇ ਪਏ ਆ। ਉਹਨਾਂ ਨੇ ਹੁਣ ਡੀਲਿੰਗ ਕਰਨੀ, ਥਾਣੇ ਦੇ ਹਵਾਲੇ ਉਹਨਾਂ ਨੇ ਕਰਤਾ।
ਅੱਜ ਅਸੀਂ ਮੌਕੇ ਤੇ ਆਏ ਇੱਥੇ, ਇਹਨਾਂ ਦਾ ਰਾਮਨਾਥ ਦਾ ਤੇ ਘਰ ਦਾ ਪਰਿਵਾਰ ਦਾ ਕੋਈ ਆਪੋ ਚ ਡਿਸੀਜਨ ਪਿਆ ਵਾ ਤੇ ਅਸੀਂ ਮੌਕੇ ਤੇ ਆਣ ਕੇ ਵੇਖਿਆ ਤੇ ਜੋ ਇਹਨਾਂ ਦੇ ਬਿਆਨ ਨੂੰ ਲੈ ਕੇ ਜੋ ਬਣਦੀ ਹੋਈ ਕਾਰਵਾਈ ਅਮਲ ਚ
ਸਰ, ਕਹਿੰਦੇ 15 16 ਬੰਦੇ ਆ ਕੇ ਗੁੰਡਾਗਰਦੀ ਦੇ ਨਾਲ।
ਪਰ ਵੇਖ ਲੈਣੀ ਆ, ਜਿਹੜੇ ਸੀਸੀ ਕੈਮਰੇ ਆਏ ਕਿ ਵੇਖ ਲਾਂਗੇ ਜਿਹੜੇ ਕਿਹੜੇ ਬੰਦੇ ਆਏ, ਜੋ ਬਣਦੀ ਕਾਰਵਾਈ ਕਰਾਂਗੇ।
ਸਾਡੇ ਕੋਲ ਸੀਸੀ
Subscribe to One India channel and never miss an update.